ਜੀ, ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ।
ਸਟਿੱਕ ਤੇ ਲਾ ਲਾ।
ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ?
ਉਹ
ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ।
ਇਹ ਮਸ਼ੀਨ ਦਿਖਾਤੀ,
ਹਾਂਜੀ, ਇੱਥੇ ਲੱਗੇ ਹਾਂ ਆਪਾਂ ਕੁਛ ਨਮਕੀਨ ਬਣਾਉਣ, ਤੇ ਆਪਾਂ ਨੇ ਮਸ਼ੀਨ ਮੰਗਾਈ ਸੀਗੀ ਐਮਾਜ਼ੋਨ ਤੋਂ।
ਮਸ਼ੀਨ ਦਿਖਾਤੀ, ਦਿਖਾਤੀ ਮਸ਼ੀਨ।
ਟਰਾਈ ਕਰਦੇ ਹਾਂ ਇਹ ਕਿਸ ਤਰ੍ਹਾਂ ਚੱਲਦੀ ਹੈ, ਵੀ ਵਧੀਆ ਬਣਾਉਂਦੀ ਹੈ ਸਮਾਨ।
ਆ ਗਈ। ਦੇ ਇਹਨੇ ਸਮਾਨ ਭਰਿਆ, ਇਹਨੂੰ ਦੱਬ ਗਿਆ ਕਰ ਦੇ ਵੇਸਟ। ਪਹਿਲਾਂ ਇੱਕ ਚੀਜ਼ ਤਾਂ ਬਣਾ ਲਾ, ਫਿਰ ਉਹ ਚ ਪਾਏਂਗੇ।
ਹਟ ਜਾ ਇੱਕ ਮਿੰਟ।
ਬਸ ਬਹੁਤਾ ਫੁੱਲ ਨਾ ਭਰੇਗਾ।
ਜੋ ਦਿਖਾ। ਨਮਕੀਨ ਪਕੌੜੀਆਂ ਬਣ ਗਈਆਂ ਆਪਣੀਆਂ। ਆਪਣਾ ਜਸਕਰਨ ਰੋਜ਼ ਇਹ ਜਿੱਦ ਕਰਦਾ ਵੀ ਕੁਛ ਖਾਣ ਨੂੰ ਬਣਾ ਕੇ ਦਿਓ, ਤੇ ਮੈਂ ਕਿਹਾ ਚੱਲ ਅੱਜ ਬਣਾ ਦਿੰਦਾ।
ਫੜਾ ਦੇ, ਛੱਡ ਦੇ,
ਇਹਦੇ 'ਚ ਪਾ ਲਾਂਗੇ ਹਨਾ, ਇੱਕ ਹੋਰ ਕੱਢ ਲਾਂਗੇ।
ਛੱਡ ਦੇ, ਛੱਡ ਦੇ।
ਹਾਂਜੀ, ਇੱਥੇ ਆਪਾਂ ਕੱਢ ਰਹੇ ਸੀਗੇ ਨਮਕੀਨ ਪਕੌੜੀਆਂ ਅਤੇ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵੀ ਇਹ ਜਿਹੜੀ ਮਸ਼ੀਨ ਆ ਆਪਾਂ ਨੇ ਐਮਾਜ਼ੋਨ ਤੋਂ ਮੰਗਾਈ ਆ online, ਅਤੇ ਉਹੀ ਟਰਾਈ ਕਰਕੇ ਦੇਖਦੇ ਸੀਗੇ ਵੀ ਕਿਸ ਤਰ੍ਹਾਂ ਚੱਲਦੀ ਆ। ਅਤੇ ਸੋਚਿਆ ਵੀ ਚਲੋ ਅੱਜ ਨਮਕੀਨ ਪਕੌੜੀਆਂ ਬਣਾ ਲੈਂਦੇ ਹਾਂ, ਕੁਛ ਦੀਵਾਲੀ ਦੇ ਦਿਨ ਚੱਲ ਰਹੇ ਨੇ, ਚਲੋ ਮੈਂ ਕਿਹਾ ਚਲੋ ਨਾਲੇ ਬੱਚਿਆਂ ਨੂੰ ਬਣਾ ਕੇ ਦੇ ਦਿੰਦੇ ਹਾਂ। ਅਤੇ ਬਾਕੀ ਆਪਾਂ ਦੀਵਾਲੀ ਨੂੰ ਨਾ ਕੋਈ ਨਾ ਕੋਈ ਚੀਜ਼ ਲੈਂਦੀ ਹੁੰਦੀ ਹਾਂ ਮੈਂ, ਜਦੋਂ ਜਿਹੜੀ ਚੀਜ਼ ਦੀ ਆਪਣੇ ਕੋਲ ਮਤਲਬ ਨਹੀਂ ਹੁੰਦੀ ਹੈਗੀ, ਘਾਟ ਹੁੰਦੀ ਹੈ ਜਿਹੜੀ ਚੀਜ਼ ਦੀ, ਉਹ ਆਪਾਂ ਦੀਵਾਲੀ ਨੂੰ ਲੈ ਲੈਂਦੇ ਹੁੰਦੇ ਹਾਂ। ਜੇ ਕੋਈ ਭਾਂਡਾ ਲੈਣਾ ਹੁੰਦਾ ਉਹ ਜਾਂ ਕੋਈ ਹੋਰ ਚੀਜ਼ ਹੈ ਨਾ ਘਰ ਦੀ। ਅਤੇ ਫਿਰ ਨਾ ਇਸ ਵਾਰ ਮੈਂ ਸੋਚਿਆ ਵੀ ਚਲੋ ਐਤਕੀ Online ਸ਼ੋਪਿੰਗ ਕਰਦੇ ਹਾਂ ਅਤੇ ਫਿਰ ਆਪਾਂ ਨੇ ਇਹ Online ਮੰਗਾਈ ਸੀਗੀ ਮਸ਼ੀਨ ਪਕੌੜੀਆਂ ਕੱਢਣ ਵਾਲੀ। ਚਾਹੇ ਪਕੌੜੀਆਂ ਕੱਢ ਲਓ, ਚਾਹੇ ਬਰੀਕ ਮੋਟੀਆਂ ਹੈ ਨਾ, ਕੋਈ ਵੀ ਨਮ ਨਮਕੀਨ ਬਣਾ ਸਕਦੇ ਹਾਂ। ਹੈਗੇ ਨੇ ਇਹਦੇ ਨਾਲ ਪੰਦਰਾਂ ਸੋਲਾਂ ਜਾਲੀਆਂ ਹੋਰ ਨੇ ਅਤੇ ਆਪਾਂ ਮੋਟੀਆਂ ਪਕੌੜੀਆਂ ਕੱਢ ਰਹੇ ਸੀਗੇ, ਉਹੀ ਕੱਢ ਕੇ ਦੇਖ ਰਹੇ ਸੀਗੇ। ਵੈਸੇ ਤਾਂ ਮੈਂ ਦੀਵਾਲੀ ਤੋਂ ਬਾਅਦ ਲਾਉਣ ਦੀ ਸੀਗੀ ਮੇਰੀ ਵੀ ਵੀ ਚਲੋ ਦੀਵਾਲੀ ਤੋਂ ਬਾਅਦ ਲਾਉਂਗੀ ਹੈ ਨਾ। ਅਤੇ ਫਿਰ ਬੱਚੇ ਕਹਿਣ ਲੱਗੇ ਵੀ ਨਹੀਂ ਵੀ ਮੰਮੀ ਹੁਣੇ ਬਣਾ ਕੇ ਦੇ। ਮੈਂ ਕਿਹਾ ਚੱਲ ਬਣਾ ਲੈਂਦੇ ਹਾਂ ਹੈ ਨਾ, ਬਾਅਦ 'ਚ ਵੀ ਆਪਾਂ ਨੇ ਵਰਤਣੀ ਆ। ਅਤੇ ਚਲੋ ਇੱਦਾਂ ਹੁੰਦਾ ਵੀ ਦੀਵਾਲੀ ਨੂੰ ਚਲੋ ਆਪਾਂ ਚੀਜ਼ ਲੈ ਲੈਂਦੇ ਹਾਂ ਹੈ ਨਾ। ਅਤੇ ਬਸ ਇੱਥੇ ਲੱਗੇ ਹੋਏ ਸੀ, ਸਾਰੀ ਵਾਰੀ ਵਾਰੀ ਟਰਾਈ ਕਰਕੇ ਦੇਖ ਰਹੇ ਸੀ, ਵਧੀਆ ਨਿਕਲ ਰਹੀਆਂ ਸੀਗੀਆਂ ਮੋਟੀਆਂ ਮੋਟੀਆਂ ਸੇਮੀਆਂ। ਅਤੇ ਇੱਥੇ ਮੈਂ ਤੁਹਾਨੂੰ ਕਹਿ ਰਹੀ ਸੀ, ਮੈਂ ਖਾ ਲਓ, ਕਰ ਲਓ ਟੇਸਟ ਜੀ, ਤੁਸੀਂ ਵੀ ਖਾਓ ਪਕੌੜੀਆਂ। ਅਤੇ ਬਹੁਤ ਸਵਾਦ ਸੀਗੀਆਂ ਮੋਟੀਆਂ ਮੋਟੀਆਂ, ਅਤੇ ਸਾਰੇ ਜਾਣੇ ਟੇਸਟ ਕਰਕੇ ਦੇਖ ਰਹੇ ਸੀਗੇ ਅਤੇ ਖਾਣ ਨੂੰ ਵੀ ਬਹੁਤ ਟੇਸਟੀ ਬਣੀਆਂ ਸੀਗੀਆਂ। ਅਤੇ ਨਾਲੇ ਨਾ ਜਿਹੜੀ ਇਹ ਮੋਟੀ ਜਾਲੀ ਸੀ, ਇਹਦੇ ਨਾਲ ਛੇਤੀ ਨਿਕਲਦੀਆਂ ਸੀਗੀਆਂ। ਜੇ ਮੈਂ ਮੈਂ ਬਾਅਦ 'ਚ ਨਾ ਬਰੀਕ ਜਾਲੀ ਪਾਈ ਸੀਗੀ ਇੱਕ, ਉਹਦੇ ਨਾਲ ਬਹੁਤ ਔਖੀਆਂ ਨਿਕਲੀਆਂ ਨੇ। ਅਤੇ ਉਹਦੇ ਨਾਲ ਮੈਂ ਘੋਲ ਵੀ ਪਤਲਾ ਕਰਕੇ ਪਾਇਆ ਉਹਦੇ ਵਿੱਚ, ਫਿਰ ਵੀ ਨਾ ਨਿਕਲ ਨਹੀਂ ਰਹੀਆਂ ਸੀਗੀਆਂ ਉਹਦੇ ਨਾਲ, ਕਿਉਂਕਿ ਜੀ ਜਾਲੀ ਜ਼ਿਆਦਾ ਬਰੀਕ ਸੀਗੀ। ਪਰ ਮੋਟੀ ਦੇ ਨਾਲ ਛੇਤੀ ਕੰਮ ਨਿਬੜਦਾ ਸੀਗਾ, ਛੇਤੀ ਨਿਕਲਦੀਆਂ ਸੀਗੀਆਂ। ਅਤੇ ਬੱਚਿਆਂ ਨੇ ਤਾਂ ਸਾਰੀਆਂ ਨਾਲ ਦੀ ਨਾਲ ਖਾ ਲਈਆਂ ਸੀਗੀਆਂ, ਵਾਰ-ਵਾਰ ਲਿਜਾਈ ਗਏ, ਕਹਿੰਦੇ ਕਹਿੰਦੇ ਮੰਮੀ ਸਵਾਦ ਹੀ ਬਹੁਤ ਬਣੀਆਂ ਨੇ। ਅਤੇ ਆਪਾਂ ਨਾ ਘੋਲ ਕਰ ਜਾਂਦੇ ਹਾਂ ਘਰੇ ਚੀਜ਼ ਬਣਾਉਣ ਦੀ, ਪਰ ਚੀਜ਼ ਤਾਂ ਸੌਖੀ ਬਣ ਜਾਂਦੀ ਆ ਅਤੇ ਨਾਲੇ ਸਵਾਦ ਵੀ ਬਣਦੀ ਆ ਘਰ ਦੀ ਚੀਜ਼। ਪਰ ਇੱਦਾਂ ਹੁੰਦਾ ਵੀ ਹੈ ਨਾ ਕੀ ਭਾਂਡੇ ਲਬੇੜਾਂਗੇ, ਕਿਉਂਕਿ ਜਦੋਂ ਕੋਈ ਕੋਈ ਚੀਜ਼ ਬਣਾਉਂਦੇ ਹੈ ਨਾ, ਕਈ ਭਾਂਡੇ ਲਿਬੜ ਜਾਂਦੇ ਨੇ, ਭਾਂਡਿਆਂ ਦਾ ਕੰਮ ਵੱਧ ਜਾਂਦਾ ਅਤੇ ਕੁਛ ਟਾਈਮ ਚਾਹੀਦਾ ਹੁੰਦਾ ਹਰ ਇੱਕ ਚੀਜ਼ ਬਣਾਉਣ ਨੂੰ, ਨਹੀਂ ਤਾਂ ਘਰੇ ਹਰ ਇੱਕ ਚੀਜ਼ ਬਣਾ ਸਕਦੇ ਆਪਾਂ। ਅਤੇ ਆਪਾਂ ਸਾਰੇ ਮਤਲਬ ਦੀਵਾਲੀ ਨੂੰ ਤਾਂ ਚਲੋ ਬਣਾ ਲੈਂਦੇ ਹਾਂ, ਪਰ ਐਤਕੀ ਹੈ ਨਾ ਖੋਆ ਵੀ ਹੈ ਨਹੀਂ ਗਾ, ਸਾਡੀ ਬੈੜੀ ਬਾਅਦ 'ਚ ਸੂਣੀ ਆ ਦੀਵਾਲੀ ਤੋਂ ਹੈ ਨਾ। ਅਤੇ ਪਹਿਲੀ ਵਾਰ ਹੋਇਆ ਸਾਡੇ ਨਾਲ ਇਸ ਵਾਰ ਵੀ ਆਪਾਂ ਖੋਆ ਨਹੀਂ ਕੱਢਿਆ ਦੀਵਾਲੀ ਨੂੰ, ਅਤੇ ਨਹੀਂ ਹਰੇਕ ਸਾਲ ਖੋਆ ਕੱਢਦੇ ਹਾਂ। ਚਲੋ ਦੀਵਾਲੀ ਤੋਂ ਬਾਅਦ ਸੂਕੂਗੀ, ਫਿਰ ਕੱਢ ਲਾਂਗੇ ਹੈ ਨਾ। ਅਤੇ ਬਾਕੀ ਆਪਾਂ ਮਠਿਆਈ ਵੀ ਬਣਾ ਲੈਂਦੇ ਹੁੰਦੇ ਹਾਂ, ਲੱਡੂ ਵਗੈਰਾ ਵੀ ਘਰ ਦੀ ਬਣਾ ਲੈਂਦੇ ਹੁੰਦੇ ਹਾਂ ਅਤੇ ਪਕੌੜੀਆਂ ਵਗੈਰਾ ਵੀ ਬਣਾ ਲੈਂਦੇ ਹਾਂ ਹੈ ਨਾ ਘਰੇ। ਬਾਹਰੋਂ ਮੈਂ ਬਹੁਤ ਘੱਟ ਲੈ ਕੇ ਆਉਂਦੀ ਹੁੰਦੀ ਹਾਂ, ਡੱਬੇ ਤਾਂ ਬਾਹਰੋਂ ਲਿਆਂ ਲਿਆਉਂਦੇ ਨਹੀਂ ਗੇ, ਇੱਕ ਅੱਧਾ ਹੀ, ਮਤਲਬ ਜਿਹੜੇ ਆਪਣੇ ਜਿਹਨੂੰ ਦੁੱਧ ਪਾਉਂਦੇ ਹੁੰਦੇ ਆਪਾਂ ਉਹ ਦੇ ਜਾਂਦੇ ਨੇ ਹੈ ਨਾ, ਜਾਂ ਉਹ ਹੁੰਦਾ ਜਾਂ ਮੇਰਾ ਭਰਾ ਆਉਂਦਾ ਹੁੰਦਾ ਮਠਿਆਈ ਦਾ ਡੱਬਾ ਦੇਣ, ਇੱਕ ਉਹ ਦੇ ਜਾਂਦਾ ਹੈ ਨਾ। ਬਾਕੀ ਆਪਾਂ ਲੱਡੂ ਵਗੈਰਾ ਘਰੇ ਬਣਾ ਲੈਂਦੇ ਹਾਂ ਅਤੇ ਖੋਆ ਵੀ ਕੱਢ ਲੈਂਦੇ ਹਾਂ। ਅਤੇ ਪਰ ਇਸ ਵਾਰ ਖੋਆ ਨਹੀਂ ਕੱਢਿਆ ਹੈਗਾ ਅਤੇ ਦੇਖਦੇ ਲੱਡੂ ਕੱਢ ਲਾਂਗੇ ਹੈ ਨਾ, ਕੱਲ੍ਹ ਨੂੰ ਹੀ ਕੱਢਾਂਗੇ, ਅੱਜ ਨਹੀਂ ਕੱਢਦੇ ਹੈਗੇ। ਅਤੇ ਇੱਥੇ ਮੈਂ ਘੋਲ ਬਣਾ ਰਹੀ ਸੀ ਪਤਲਾ, ਮੈਂ ਕਿਹਾ ਚਲੋ ਪਤਲਾ ਘੋਲ ਬਣਾ ਕੇ ਨਾ ਬਰੀਕ ਜਾਲੀ ਲਾ ਕੇ ਉਹ ਬਣਾ ਕੇ ਦੇਖਾਂ। ਅਤੇ ਮੇਥੀ ਵਗੈਰਾ ਪਾ ਕੇ ਨਾ ਆਪਾਂ ਨੇ ਇੱਕ ਘੋਲ ਹੋਰ ਤਿਆਰ ਕਰ ਲਿਆ ਸੀਗਾ ਅਤੇ ਫਿਰ ਬਰੀਕ ਪਕੌੜੀਆਂ ਕੱਢ ਕੇ ਦੇਖਾਂਗੇ। ਬਾਕੀ ਜੀ ਹੈ ਨਾ ਮੈਂ ਦੀਵਾਲੀ ਪਿੱਛੇ ਕਮੈਂਟ ਕਰਿਆ ਸੀਗਾ ਵੀ ਮੈਨੂੰ ਦੱਸਿਓ ਕਿਹੜੇ ਦਿਨ ਦੀ ਆ, ਅਤੇ ਕਈ ਭੈਣਾਂ ਨੇ ਕਿਹਾ ਵੀ ਵੀਹ ਦੀ ਆ, ਕਈ ਕਹਿੰਦੇ ਸੀਗੇ ਇੱਕੀ ਦੀ ਆ। ਪਰ ਜੀ ਆਪਾਂ ਵੀ ਇੱਕੀ ਤਰੀਕ ਦੀ ਦੀਵਾਲੀ ਮਨਾਵਾਂਗੇ, ਮੱਸਿਆ ਵਾਲੇ ਦਿਨ ਦੀ, ਕਿਉਂਕਿ ਪਹਿਲਾਂ ਤੋਂ ਸੁਣਦੇ ਆ ਰਹੇ ਹਾਂ ਵੀ ਦੀਵਾਲੀ ਮੱਸਿਆ ਨੂੰ ਹੁੰਦੀ ਹੈ ਹੈ ਨਾ, ਮੱਸਿਆ ਦੀ ਮਨਾਈ ਜਾਂਦੀ ਹੈ, ਅਤੇ ਆਪਾਂ ਮੱਸਿਆ ਨੂੰ ਹੀ ਮਨਾਵਾਂਗੇ। ਸਾਡੇ ਪਿੰਡ ਵਿੱਚ ਵੀ ਮਤਲਬ ਇੱਕੀ ਤਰੀਕ ਨੂੰ ਹੀ ਮਨਾਉਣਗੇ ਦੀਵਾਲੀ, ਸ਼ਾਇਦ ਕੋਈ ਵੀਹ ਨੂੰ ਮਨਾ ਲਵੇ, ਪਰ ਆਪਾਂ ਇੱਕੀ ਨੂੰ ਹੀ ਲਾਵਾਂਗੇ ਹੈ ਨਾ ਦੀਵੇ ਵਗੈਰਾ। ਨਾਲੇ ਦੇਖਾਂਗੇ ਜੇ ਹੈ ਨਾ ਪਰਮਾਤਮਾ ਚਾਹੇ ਤਾਂ ਇਸ ਵਾਰ ਗੁਰੂ ਘਰ ਫਿਰ ਜਾ ਆਵਾਂਗੇ, ਮਾਛੀਵਾੜਾ ਸਾਹਿਬ ਗੁਰਦੁਆਰਾ ਚਰਨ ਕਮਲ ਸਾਹਿਬ ਮੱਥਾ ਟੇਕ ਆਵਾਂਗੇ। ਪਿਛਲੀ ਵਾਰ ਵੀ ਗਏ ਸੀਗੇ, ਦੀਵੇ ਲਾਏ ਆਏ ਸੀਗੇ ਆਪਾਂ, ਅਤੇ ਚਲੋ ਜੇ ਇਸ ਵਾਰ ਕਰਮਾਂ 'ਚ ਹੋਇਆ ਫਿਰ ਚੱਲ ਜਾਵਾਂਗੇ। ਬਾਕੀ ਜੀ ਸਾਰਿਆਂ ਨੂੰ ਹੈ ਨਾ ਐਡਵਾਂਸ ਦੇ ਵਿੱਚ ਪਹਿਲਾਂ ਹੀ ਕਹਿ ਦਿੰਦੇ ਹਾਂ ਹੈਪੀ ਦੀਵਾਲੀ ਜੀ ਸਾਰੇ ਭੈਣ ਭਾਈਆਂ ਨੂੰ, ਜਿਹੜੇ ਭੈਣ ਭਾਈ ਦੇਖ ਰਹੇ ਨੇ। ਅਤੇ ਕੁਛ ਹੈ ਨਾ ਆਪਣੀਆਂ ਵੀਡੀਓ ਨਾ ਬਹੁਤ ਲੇਟ ਆ ਰਹੀਆਂ ਨੇ, ਆਹ ਵੀ ਪਤਾ ਨਹੀਂ ਕਦੋਂ ਮੈਂ ਅਪਲੋਡ ਕਰੂੰਗੀ, ਪਤਾ ਨਹੀਂ ਗਾ ਹੈ ਨਾ। ਅਤੇ ਬਸ ਟਾਈਮ ਹੀ ਨਹੀਂ ਲੱਗ ਰਿਹਾ ਕੰਮਾਂ ਦੇ ਵਿੱਚ, ਰਾਤ ਨੂੰ ਸਾਜਰੇ ਮਤਲਬ ਬਸ ਥੱਕ ਜੀਦਾ, ਨੀਂਦ ਆਉਣ ਲੱਗ ਜਾਂਦੀ ਹੈ, ਫਿਰ ਐਡੀਟਿੰਗ ਨਹੀਂ ਹੁੰਦੀ ਹੈਗੀ। ਦਿਨ 'ਚ ਫਿਰ ਉਹੀ ਕੰਮ ਕਾਰ ਚੱਲ ਪੈਂਦੇ ਨੇ, ਤਾਂ ਨਹੀਂ ਐਡੀਟਿੰਗ ਹੁੰਦੀ ਹੈਗੀ। ਬਹੁਤ ਜਾਣੀ ਔਖਾ ਟਾਈਮ ਜਿਹਾ ਲੱਗ ਰਿਹਾ ਹੈ ਨਾ ਵੀਡੀਓ ਅਪਲੋਡ ਕਰਨ ਨੂੰ। ਅਤੇ ਬਸ ਇਸੇ ਤਰ੍ਹਾਂ ਹੀ ਜਦੋਂ ਤੁਹਾਡੇ ਕੋਲ ਵੀਡੀਓ ਪਹੁੰਚਿਆ ਕਰੂ ਜੀ, ਦੇਖ ਲਿਆ ਕਰੋ ਹੈ ਨਾ। ਕੋਈ ਟਾਈਮ ਨਹੀਂ ਹੈਗਾ ਆਪਣੀ ਵੀਡੀਓ ਦਾ ਕਦੋਂ ਮੈਂ ਪਾਉਣੀ ਆ ਹੈ ਨਾ। ਬਸ ਟਾਈਮ ਵੀ ਖਰਾਬ ਹੋ ਗਿਆ ਆਪਣੀ ਵੀਡੀਓ ਪਾਉਣ ਦਾ। ਅਤੇ ਦੇਖਦੇ ਹਾਂ ਸ਼ਾਇਦ ਰਾਤ ਨੂੰ ਇਹ ਪਵੇ ਇਹ ਵੀਡੀਓ ਵੀ। ਅਤੇ ਇੱਥੇ ਬੱਚੇ ਲਿਜਾਈ ਜਾ ਰਹੇ ਸੀਗੇ ਪਕੌੜੀਆਂ, ਨਾਲ ਦੀ ਨਾਲ ਖਾਈ ਜਾ ਰਹੇ ਸੀ ਸਾਰੇ, ਸਾਰਿਆਂ ਨੂੰ ਪਸੰਦ ਆ ਰਹੀਆਂ ਸੀਗੀਆਂ। ਅਤੇ ਮੈਂ ਬਰੀਕ ਪਕੌੜੀਆਂ ਦਾ ਘੋਲ ਵੀ ਤਿਆਰ ਕਰ ਲਿਆ ਸੀ। ਅਤੇ ਅੱਜ ਵੀ ਆਪਾਂ ਨੇ ਫਿਰ ਸਾਗ ਬਣਾ ਲਿਆ ਸੀਗਾ, ਅਤੇ ਸਾਗ ਵੀ ਬਾਹਰ ਧਰਿਆ ਹੋਇਆ ਸੀ, ਉਹ ਵੀ ਰਿੱਝ ਰਿਹਾ ਸੀ ਨਾਲ ਦੀ ਨਾਲ। ਨਾਲ ਦੀ ਨਾਲ ਮੈਂ ਪਕੌੜੀਆਂ ਟੇਸਟ ਟੈਸਟ ਕਰਨ ਲੱਗ ਗਈ ਸੀ, ਬਣਾ ਕੇ ਦੇਖ ਲਈਏ ਮੈਂ ਕਿਹਾ, ਅਤੇ ਵੀ ਚੱਲਦੀ ਵੀ ਆ ਮਸ਼ੀਨ, ਮੰਗਾਈ ਵੀ ਆ ਹੈ ਨਾ। ਅਤੇ ਮੈਂ ਨਾ ਇੱਥੇ ਮਾਛੀਵਾੜਾ ਸਾਹਿਬ ਪਤਾ ਕਰੀ ਕਰੀ ਸੀਗੀ, ਇਹ ਮਸ਼ੀਨ ਆਪਾਂ ਨੂੰ ਸਾਢੇ ਚਾਰ ਸੌ ਦੀ ਮਿਲਦੀ ਸੀ, ਪਰ online ਸਸਤੀ ਪੈ ਗਈ। ਕੁਛ ਔਫਰ ਚੱਲ ਰਹੇ ਸੀਗੇ ਦੀਵਾਲੀ ਕਰਕੇ, ਆਪਾਂ ਨੂੰ ਇਹ ਦੋ ਸੌ ਅਠਵੰਜਾ ਰੁਪਏ ਦੀ ਮਸ਼ੀਨ ਪਈ ਆ online, ਕਿੱਥੇ ਆਪਾਂ ਨੂੰ ਸਾਢੇ ਤਿੰਨ ਸੌ ਦੀ ਪੈ ਰਹੀ ਸੀਗੀ। ਤਾਂ ਹੀ ਮੈਨੂੰ ਇੱਦਾਂ ਸੀਗਾ ਵੀ ਕਿਤੇ ਹਲਕੀ ਨਾ ਹੋਵੇ, ਤਾਂ ਕਰਕੇ ਆਪਾਂ ਟਰਾਈ ਕਰ ਕਰ ਦੇਖਦੇ ਸੀਗੇ ਵੀ ਸਹੀ ਚੱਲਦੀ ਵੀ ਆ। ਅਤੇ ਬਾਕੀ ਪਕੌੜੀਆਂ ਵੀ ਸਵਾਦ ਬਣੀਆਂ ਸੀਗੀਆਂ ਅਤੇ ਮਸ਼ੀਨ ਵੀ ਬਹੁਤ ਵਧੀਆ ਚੱਲ ਰਹੀ ਸੀਗੀ, ਸਾਰਾ ਕੁਛ ਹੀ ਠੀਕ ਸੀਗਾ ਹੈ ਨਾ। ਅਤੇ ਲਓ ਜੀ, ਇੱਥੇ ਆਪਾਂ ਛੋਟੀਆਂ ਬਰੀ ਪਕੌੜੀਆਂ ਕੱਢ ਕੇ ਦੇਖਦੇ ਹਾਂ ਕਿਸ ਤਰ੍ਹਾਂ ਦੀਆਂ ਬਣਦੀਆਂ ਨੇ। ਅਤੇ ਇੱਥੇ ਸਹਿਜਪ੍ਰੀਤ ਹੋਣੀ ਵੀ ਆ ਗਏ ਸੀਗੇ। ਇਹਨਾਂ ਨੇ ਨਾ ਖੇਤ ਜਿਹੜਾ ਸਰ੍ਹੋਂ ਵਾਲਾ ਖੇਤ ਸੀਗਾ ਉਹ ਬਹਾਇਆ ਸੀਗਾ ਪਹਿਲਾਂ, ਉੱਥੇ ਲੱਗੇ ਹੋਏ ਸੀਗੇ ਬਹਾਉਣ, ਫਿਰ ਸਾਰੇ ਆ ਗਏ ਤੇ ਵਾਰੋ ਵਾਰੀ ਪਕੌੜੀਆਂ ਲਿਜਾਈ ਜਾ ਰਹੇ ਸੀ, ਖਾਈ ਜਾ ਰਹੇ ਸੀਗੇ। ਕਹਿੰਦੇ ਮੰਮੀ ਟੇਸਟੀ ਬਹੁਤ ਬਣੀਆਂ ਨੇ, ਵੀ ਖਾਣ ਨੂੰ ਬਹੁਤ ਵਧੀਆ ਲੱਗ ਰਹੀਆਂ ਨੇ। ਅਤੇ ਫਟਾਫਟ ਨਾਲੇ
ਕੰਮ ਆਊਗੀ।
ਹਾਂ। ਫਿਰ ਨਾ ਮੈਂ ਜਦੋਂ ਦੇਖਿਆ ਇਹਦੇ ਛੋਟੀ ਜਾਲੀ ਪਾ ਕੇ ਨਾ ਇਹ ਸਹੀ ਨਹੀਂ ਚੱਲ ਰਹੀ ਸੀਗੀ, ਬਰੀਕ ਵਾਲੀ ਸੀਗੀ, ਬਾਹਲਾ ਜ਼ੋਰ ਲਾ ਰਹੀ ਸੀਗੀ। ਹੁਣ ਮੈਨੂੰ ਇੱਦਾਂ ਵੀ ਸ਼ਾਇਦ ਇੱਦੋਂ ਵੀ ਬਰੀਕ ਕਰ ਹੋਊਗਾ ਘੋਲ, ਪਤਲਾ ਕਰ ਹੋਊ ਸ਼ਾਇਦ।
ਆਂਟੀ ਜੋ ਤੁਰੇ ਆ।
ਅੰਦਰ ਆ। ਅਤੇ ਇੱਥੇ ਸਹਿਜ ਮੈਨੂੰ ਕਹਿੰਦਾ ਕਹਿੰਦਾ ਮੰਮੀ ਆਹ ਪਕੌੜੀਆਂ ਤਾਂ ਕਹਿੰਦਾ ਉਹੋ ਜਿਹੀਆਂ ਨੇ ਜਿਹੋ ਜਿਹੀਆਂ ਮਤਲਬ ਵਿਆਹ ਦੇ ਵਿੱਚ ਹੁੰਦੀਆਂ ਨੇ ਬਰੀਕ ਬਰੀਕ। ਚਲੋ ਜੀ, ਸਹਿਜ ਦੇ ਪਾਪਾ ਵੀ ਲੈ ਗਏ ਸੀਗੇ ਪਕੌੜੀਆਂ, ਜੇਬ 'ਚ ਪਾ ਕੇ ਲੈ ਗਏ ਉਹ ਵੀ। ਪਤਾ ਨਹੀਂ ਪਿੰਡ ਨੂੰ ਜਾ ਰਹੇ ਸੀਗੇ ਸ਼ਾਇਦ। ਉਹ ਕਹਿੰਦਾ ਮੈਨੂੰ ਵੀ ਦੇ ਦੇ ਮੇਰੇ ਹਿੱਸੇ ਦੀਆਂ, ਕਹਿੰਦਾ ਮੈਂ ਜੇਬ 'ਚ ਪਾ ਕੇ ਲੈ ਜਾਣੀਆਂ ਨੇ, ਕਿਉਂਕਿ ਬੱਚਿਆਂ ਨੇ ਨਾਲ ਦੀ ਨਾਲ ਸਾਰੀਆਂ ਹੀ ਖਾ ਲਈਆਂ ਸੀਗੀਆਂ। ਫਿਰ ਨਾ ਮੈਂ ਜਦੋਂ ਇਹ ਜਾਲੀ ਦੇ ਨਾਲ ਨਹੀਂ ਨਿਕਲੀਆਂ ਹੈਗੀਆਂ, ਫਿਰ ਇਹਦੀ ਜਾਲੀ ਚੇਂਜ ਕਰਤੀ ਸੀਗੀ। ਫਿਰ ਉਹੀ ਮੋਟੀਆਂ ਗਲੀਆਂ ਵਾਲੀ ਜਾਲੀ ਪਾ ਲਈ ਸੀ, ਉਹਦੇ ਨਾਲ ਛੇਤੀ ਨਿਬੜਦੀ ਸੀਗੀ, ਛੇਤੀ ਕੰਮ ਨਿਬੜਦਾ ਸੀਗਾ। ਇਹ ਤਾਂ ਬਾਹਲਾ ਹੀ ਟਾਈਮ ਲਾਉਂਦੀ ਸੀਗੀ।
ਲਓ ਜੀ, ਇੰਨੀਆਂ ਕੁ ਬਣਾਉਂਦੇ ਆਪਾਂ, ਬਹੁਤ ਨੇ, ਫੇਰ ਬਣਾ ਲਾਂਗੇ। ਬਸ ਟਰਾਈ ਕਰਕੇ ਦੇਖੀ ਸੀਗੀ। ਜਿਹੜੀਆਂ ਤਾਂ ਜਿਹੜੀ ਤਾਂ ਜਿਹੜੀ ਆ ਮੇਰੀ ਹੁਣ ਪਾਈ ਹੋਈ ਆ ਮੋਟੀ ਜਾਲੀ ਹੈ ਨਾ, ਇਹ ਤਾਂ ਵਧੀਆ ਕੱਢਦੀ ਆ, ਬਹੁਤ ਛੇਤੀ ਪਕੌੜੀਆਂ ਨਿਕਲਦੀਆਂ ਮੋਟੀਆਂ ਮੋਟੀਆਂ ਇਹਦੇ ਨਾਲ। ਦੇਖੋ, ਆਪਾਂ ਨੇ ਦੋ ਜਾਲੀ ਯੂਜ਼ ਕਰੀਆਂ ਨੇ ਹਨਾ, ਦੋ ਜਾਲੀਆਂ ਵਰਤੀਆਂ ਨੇ, ਉਹ ਤੋਂ ਬਾਅਦ ਨਹੀਂ। ਜਿਹੜੀਆਂ ਆਹ ਹੈ ਇਹ ਬਹੁਤ ਔਖੇ ਨਿਕਲਦੇ ਆ, ਪਰ ਖਾਣ ਨੂੰ ਬਹੁਤ ਟੇਸਟੀ ਨੇ। ਬੱਚੇ ਕਹਿੰਦੇ ਖਾ ਗਏ, ਮੈਂ ਖਾਲੀ ਥਾਲੇ ਰਹਿ ਗਿਆ ਮੇਰੇ ਕੋਲ ਤਾਂ, ਖਾ ਵੀ ਗਏ ਮਿੰਟਾਂ 'ਚ ਹੀ। ਤੇ ਇਹਦੇ ਨਾਲ ਮੈਂ ਤਾਂ ਪੇਸਟ ਵੀ ਹੈ ਨਾ ਪਤਲਾ ਰੱਖਿਆ ਵੀ ਬਣ ਜਾਣਗੀਆਂ, ਪਰ ਬਣੀਆਂ ਨਹੀਂ ਗੀਆਂ। ਬਣਦੀਆਂ ਹੈਗੀਆਂ ਨੇ ਪਰ ਜ਼ੋਰ ਵੱਧ ਲਾਉਂਦਾ, ਨਿਕਲਦੀਆਂ ਨਹੀਂ ਕਿਸੇ ਲੋਟ। ਤੇ ਬਸ ਖਾਣ ਨੂੰ ਵਧੀਆ ਨੇ। ਸਹਿਜ ਕਹਿੰਦਾ ਮੈਨੇ ਜਿਵੇਂ ਵਿਆਹ ਵਾਲੀਆਂ ਨੇ, ਇੰਨੀਆਂ ਬਰੀਕ ਪਕੌੜੀਆਂ, ਪਰ ਆਹ ਵਧੀਆ ਛੇਤੀ ਛੇਤੀ ਮਿੰਟੋ ਮਿੰਟ ਬਣ ਜਾਂਦੀਆਂ ਨੇ ਮੋਟੀਆਂ ਮੋਟੀਆਂ ਪਕੌੜੀਆਂ। ਇੱਧਰ ਥੋੜੀ ਜਿਹੀ ਬਰੀਕ ਵੀ ਹੈਗੀ ਆ, ਇਹ ਸਾਰਿਆਂ ਨਾਲੋਂ ਬਰੀਕ ਆ ਜਾਲੀ ਜਿਹੜੀ ਆਹ ਵਾਲੀ ਆ, ਇੱਧਰ ਥੋੜੀ ਜਿਹੀ ਮੋਟੀ ਵੀ ਆ, ਤੇ ਜਿਹੜੀ ਇਹ ਇਹ ਉਦੋਂ ਮੋਟੀ ਆ। ਬਾਕੀ ਪੰਦਰਾਂ ਸੋਲਾਂ ਸਾਈਜ਼ ਨੇ। ਕਿਸੇ ਵੀ ਤਰ੍ਹਾਂ ਦਾ ਨਮਕੀਨ ਬਣਾ ਸਕਦੇ ਆਪਾਂ। ਫੇਰ ਬਣਾਵਾਂਗੇ ਖੁੱਲਾ ਡੁੱਲਾ। ਤੇ ਹੁਣ ਤਾਂ ਮੈਨੂੰ ਕੰਮ ਨੇ ਹਲੇ, ਫੇਰ ਬਣਾਉਂਦੇ। ਹਾਲੇ ਤਾਂ ਆਪਾਂ ਨੇ ਕੀ ਕਹਿੰਦੇ ਨੇ ਵਰਤ ਕੇ ਦੇਖੀ ਆ ਵੀ ਕਿਸ ਤਰ੍ਹਾਂ ਬਣ ਵੀ ਜਾਣਗੀ। ਆਹ ਰਹਿ ਗਿਆ ਹੁਣ ਵਿੱਚ ਸੜਦਾ। ਓਹੋ।
ਲਓ ਜੀ, ਆਪਾਂ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ।